ਬਾਲਾਜੀ ਮੋਸ਼ਨ ਪਿਕਚਰਜ਼ ਦੀ ਆਉਣ ਵਾਲੀ ਫਿਲਮ ਫਲਾਈਂਗ ਜੱਟ ਨੇ ਐਸਜੀਪੀਸੀ ਵੱਲੋਂ ਸੁਝਾਏ ਇਤਰਾਜ਼ਯੋਗ ਦ੍ਰਿਸ਼ ਫਿਲਮ 'ਚੋਂ ਹਟਾਉਣੇ ਸਵੀਕਾਰ ਕਰ ਲਏ ਨੇ ਅਤੇ ਹੁਣ ਇਹ ਦ੍ਰਿਸ਼ ਹਟਾਉਣ ਦੇ ਬਾਅਦ ਹੀ ਫਿਲਮ ਰਿਲੀਜ਼ ਹੋਵੇਗੀ। ਐਸਜੀਪੀਸੀ ਨੇ ਕਿਹਾ ਸੀ ਕਿ ਫਿਲਮ ਫਲਾਈਂਗ ਜੱਟ ਦੇ ਵਿੱਚ ਕਾਫੀ ਸੀਨ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੇ ਨੇ। ਅਭਿਨੇਤਰੀ ਸਨੀ ਲਿਓਨ ਸੋਨਾਕਸ਼ੀ ਸਿਨਹਾ ਦੀ ਆਗਾਮੀ ਫਿਲਮ ਨੂਰ ਦੇ ਵਿੱਚ ਗੈਸਟ ਭੂਮਿਕਾ ਵਿੱਚ ਹੋਏਗੀ। ਫਿਲਮ ਨਾਲ ਜੁੜੇ ਇੱਕ ਸੂਤਰ ਨੇ IANS ਨੂੰ ਦੱਸਿਆ ਕਿ ਫਿਲਮ ਨੂਰ ਵਿੱਚ ਉਹ ਗਲੈਮਰਸ ਬਾਲੀਵੁੱਡ ਅਭਿਨੇਤਰੀ ਦਾ ਕਿਰਦਾਰ ਨਿਭਾਏਗੀ। ਇਹ ਪਹਿਲੀ ਵਾਰ ਹੋਇਆ ਜਦੋਂ ਦਬੰਗਲ ਅਭਿਨੇਤਰੀ ਸਨੀ ਲਿਓਨ ਦੇ ਨਾਲ ਵਿਖਾਈ ਦੇਵੇਗੀ। ਸਨੀ ਨੇ ਕਿਹਾ, ਸੋਨਾਕਸ਼ੀ ਦੇ ਨਾਲ ਨੂਰ ਦੀ ਸ਼ੂਟਿੰਗ ਮਜ਼ੇਦਾਰ ਸੀ ਅਤੇ ਮੈਂ ਪੂਰੀ ਟੀਮ ਨੂੰ ਸ਼ੁਭਕਾਮਨਾਵਾਂ ਦਿੰਦੀ ਹਾਂ। ਮੋਦੀ ਸਰਕਾਰ ਦੇ ਮੰਤਰੀ ਅਤੇ ਗਾਇਕ ਬਾਬੁਲ ਸੁਪਰੀਓ ਨੇ ਦਿੱਲੀ ਦੇ ਇੱਕ ਹੋਟਲ ਵਿੱਚ ਵਿਆਹ ਰਚਾ ਲਿਆ। ਜੈਟ ਏਅਰਵੇਜ਼ ਦੀ ਏਅਰ ਹੋਸਟੈਸ ਰਚਨਾ ਸ਼ਰਮਾ ਦੇ ਨਾਲ ਬਾਬੁਲ ਦਾ ਵਿਆਹ ਹੋਇਆ, ਜਿਸ ਦੇ ਵਿੱਚ PM Modi ਤੋਂ ਲੈ ਕੇ ਰਾਜਨੀਤਿਕ ਅਤੇ ਬਾਲੀਵੁੱਡ ਦੀਆਂ ਕਈ ਹਸਤੀਆਂ ਨੇ ਸ਼ਿਰਕਤ ਕੀਤੀ। ਭਾਰਤ ਦੀ ਸੀਮਿਤ ਓਵਰਾਂ ਦੀ ਟੀਮ ਦੇ ਕਪਤਾਨ ਮਹਿੰਦਰ ਸਿੰਘ ਧੋਨੀ ਆਪਣੀ ਬਾਇਓਪਿਕ MS Dhoni the untold story ਦੇ ਟ੍ਰੇਲਰ ਨੂੰ ਤਿੰਨ ਸ਼ਹਿਰਾਂ ਵਿੱਚ ਲਾਂਚ ਕਰਨਗੇ। ਇਸ ਟ੍ਰੇਲਰ ਨੂੰ ਲਾਂਚ ਕਰਨ ਲਈ ਧੋਨੀ ਦਿੱਲੀ, ਜਲੰਧਰ ਅਤੇ ਮੁੰਬਈ ਦਾ ਦੌਰਾ ਕਰਨਗੇ। ਫਿਲਮ ਵਿੱਚ ਅਭਿਨੇਤਾ ਸੁਸ਼ਾਂਤ ਸਿੰਘ ਰਾਜਪੂਤ ਨੂੰ ਧੋਨੀ ਦਾ ਕਿਰਦਾਰ ਨਿਭਾਉਂਦੇ ਹੋਏ ਵੇਖਿਆ ਜਾਏਗਾ। ਬਾਲੀਵੁੱਡ ਮੈਗਾਸਟਾਰ ਅਮਿਤਾਭ ਬੱਚਨ ਦੀ ਅਗਲੀ ਫਿਲਮ ਪਿੰਕ ਦਾ ਟ੍ਰੇਲਰ ਰਿਲੀਜ਼ ਹੋ ਗਿਆ। ਫਿਲਮ 'ਚ ਬਿਗ ਬੀ ਨੇ ਇੱਕ ਵਕੀਲ ਦਾ ਕਿਰਦਾਰ ਨਿਭਾਇਆ ਹੈ। ਇਸ ਟ੍ਰੇਲਰ ਲਾਂਚ ਦੇ ਮੌਕੇ ਬੱਚਨ ਨੇ ਕਿਹਾ ਕਿ ਮੈਂ ਕਦੀ ਭਾਰਤ ਦੀ ਅਦਾਲਤ ਵਿੱਚ ਨਹੀਂ ਗਿਆ ਅਤੇ ਉਮੀਦ ਕਰਦਾ ਹਾਂ ਕਿ ਮੈਨੂੰ ਕਦੇ ਅਦਾਲਤ ਵਿੱਚ ਨਾ ਜਾਣਾ ਪਵੇ। ਅਜੇ ਦੇਵਗਨ ਦੀ ਆਗਾਮੀ ਫਿਲਮ ਸ਼ਿਵਾਏ ਦਾ ਟ੍ਰੇਲਰ ਇੰਟਰਨੈਟ ਤੇ ਧਮਾਲ ਮਚਾ ਰਿਹਾ ਹੈ। ਐਕਸ਼ਨ ਡਰਾਮਾ ਤੇ ਸ਼ਾਨਦਾਰ ਲੋਕੇਸ਼ਨ ਦੇ ਦਮ ਤੇ ਸ਼ਿਵਾਏ ਦੇ ਟ੍ਰੇਲਰ ਨੇ ਸਿਰਫ YouTube ਤੇ 90 ਲੱਖ ਦੇ ਕਰੀਬ ਵਿਊਜ਼ ਹਾਸਲ ਕੀਤੇ ਨੇ। ਇਸ ਟ੍ਰੇਲਰ ਨੂੰ ਵੇਖ ਕੇ ਲੱਗਦਾ ਹੈ ਕਿ ਫਿਲਮ ਮਾਰ ਧਾੜ ਵਾਲੇ ਸੀਨਜ਼ ਨਾਲ ਭਰਪੂਰ ਹੋਏਗੀ। ਅਭਿਨੇਤਾ ਰਿਤੇਸ਼ ਦੇਸ਼ਮੁਖ ਅਤੇ ਅਭਿਨੇਤਰੀ ਨਰਗਿਸ ਫਾਖਰੀ ਦੀ ਆਉਣ ਵਾਲੀ ਫਿਲਮ ਬੈਂਜੋ ਦਾ ਟ੍ਰੇਲਰ ਰਿਲੀਜ਼ ਹੋ ਗਿਆ। ਰਿਤੇਸ਼ ਦੇਸ਼ਮੁਖ ਨੇ ਟਵਿੱਟਰ ਤੇ ਲਿਖਿਆ, ਬੈਂਜੋ ਦਾ ਟ੍ਰੇਲਰ ਵੇਖੋ ਜਲਵਾ। ਇਹ ਫਿਲਮ ਚਾਰ ਮਿਊਜ਼ਿਕ ਕਲਾਕਾਰਾਂ ਤੇ ਆਧਾਰਿਤ ਹੈ। ਫਿਲਮ 'ਚ ਇਹਨਾਂ ਚਾਰਾਂ ਦੇ ਸੰਘਰਸ਼ ਨੂੰ ਵਿਖਾਇਆ ਗਿਆ ਹੈ। ਅਕਸ਼ੇ ਕੁਮਾਰ ਦਾ ਮੰਨਣਾ ਹੈ ਕਿ ਆਗਾਮੀ ਫਿਲਮ ਰੁਸਤਮ ਦੇ ਵਿੱਚ ਇੱਕ ਮਹਿਲਾ ਦਾ ਐਕਸਟਰਾ ਮੈਰਿਟਲ ਅਫੇਅਰ ਵਿੱਚ ਹੋਣਾ ਫਿਲਮ ਦੀ ਖਾਸੀਅਤ ਹੈ। ਉਹਨਾਂ ਨੇ ਕਿਹਾ ਕਿ ਆਮ ਤੌਰ ਤੇ ਕਿਸੇ ਹਿੰਦੀ ਫਿਲਮ ਦੇ ਵਿੱਚ ਇੱਕ ਪੁਰਸ਼ ਦੇ ਨਾਜਾਇਜ਼ ਸੰਬੰਧਾਂ ਨੂੰ ਵਿਖਾਇਆ ਜਾਂਦਾ ਹੈ ਅਤੇ ਉਸ ਦੀ ਪਤਨੀ ਉਸ ਨੂੰ ਮਾਫ ਕਰ ਦਿੰਦੀ ਹੈ, ਪਰ ਅਜਿਹੀ ਕੋਈ ਫਿਲਮ ਨਹੀਂ ਜਿਸ ਵਿੱਚ ਮਹਿਲਾ ਨੂੰ ਨਾਜਾਇਜ਼ ਸੰਬੰਧਾਂ ਵਿੱਚ ਵਿਖਾਇਆ ਗਿਆ ਹੋਵੇ। ਅੱਜਕੱਲ੍ਹ ਸਲਮਾਨ ਖਾਨ ਤੇ ਨਵਾਜ਼ੁਦੀਨ ਸਿੱਦੀਕੀ ਦਾ ਰੰਗ ਕੁਝ ਜ਼ਿਆਦਾ ਚੜ੍ਹਿਆ ਹੋਇਆ ਹੈ। BBC ਦੇ ਮੁਤਾਬਕ ਸਲਮਾਨ ਨੇ ਸੁਹੇਲ ਖਾਨ ਨਿਰਦੇਸ਼ਿਤ ਫਿਲਮ ਫਰੀਕੀ ਅਲੀ ਦੇ ਟ੍ਰੇਲਰ ਲਾਂਚ ਮੌਕੇ ਖੁਦ ਨੂੰ ਨਵਾਜ਼ ਅਤੇ ਨਵਾਜ਼ ਨੂੰ ਬਾਲੀਵੁੱਡ ਦਾ ਅਗਲਾ ਸਲਮਾਨ ਐਲਾਨ ਕਰ ਦਿੱਤਾ। ਇਸ ਮੌਕੇ ਤੇ ਸਲਮਾਨ ਨੇ ਨਵਾਜ਼ ਨੂੰ ਸਭ ਤੋਂ ਟੈਲੈਂਟਡ ਅਭਿਨੇਤਾ ਦਾ ਖਿਤਾਬ ਵੀ ਦਿੱਤਾ। ਫਿਲਮ ਹੈਪੀ ਭਾਗ ਜਾਏਗੀ ਵਿੱਚ ਜਿਮੀ ਆਪਣੀ ਇਮੇਜ ਤੋਂ ਬਾਹਰ ਨਿਕਲ ਕੇ ਕਾਮੇਡੀ ਕਰਦੇ ਨਜ਼ਰ ਆਉਣਗੇ। ਫਿਲਮ ਵਿੱਚ ਜਿਮੀ ਦੇ ਕਿਰਦਾਰ ਦਾ ਨਾਮ ਬੱਗਾ ਹੈ। ਜਿਮੀ ਦੇ ਮੁਤਾਬਕ ਮੈਨੂੰ ਆਪਣੀ ਇਮੇਜ ਤੋਂ ਬਾਹਰ ਨਿਕਲਣ ਲਈ 20 ਸਾਲ ਲੱਗ ਗਏ, ਪਰ ਮੈਨੂੰ ਖੁਸ਼ੀ ਹੈ ਕਿ ਦਰਸ਼ਕ ਹੁਣ ਮੈਨੂੰ ਹਰ ਤਰ੍ਹਾਂ ਦੇ ਕਿਰਦਾਰ ਵਿੱਚ ਸਵੀਕਾਰ ਕਰਨ ਲਈ ਤਿਆਰ ਨੇ। ਪੰਜਾਬੀ ਗਾਇਕ ਹਰਦੀਪ ਗਰੇਵਾਲ ਆਪਣਾ ਨਵਾਂ ਗੀਤ ਮੈਂ ਨਹੀਂ ਆਉਣਾ ਲੈ ਕੇ ਆਏ ਨੇ। ਇਹ ਇੱਕ ਸੈਡ Song ਹੈ ਜਿਸ ਵਿੱਚ ਹਰਦੀਪ ਬਿਹਤਰੀਨ ਡਾਂਸ ਮੂਵਸ ਕਰਦੇ ਵੀ ਵਿਖਾਈ ਦੇ ਰਹੇ ਨੇ। ਇਸ ਤੋਂ ਪਹਿਲਾਂ ਹਰਦੀਪ ਆਪਣੇ 40 ਕਿੱਲੇ ਗੀਤ ਰਾਹੀਂ ਇੰਡਸਟਰੀ ਵਿੱਚ ਅਲੱਗ ਪਛਾਣ ਬਣਾ ਚੁੱਕੇ ਨੇ।